ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। 21 ਸਤੰਬਰ ਦਾ ਇਤਿਹਾਸ ਲੈ ਕੇ ਮੈਂ ਅਮਨਪ੍ਰੀਤ ਸਿੰਘ ਹਾਜ਼ਰ ਹਾਂ। 21 ਸਤੰਬਰ 1909 ਵਾਲੇ ਦਿਨ Chief Khalsa Diwan ਦਾ ਵਿਧਾਨ ਪਾਸ ਕੀਤਾ ਗਿਆ ਸੀ। 1902 ਦੇ ਵਿੱਚ Chief Khalsa Diwan ਹੋਂਦ ਦੇ ਵਿੱਚ ਆਇਆ। Chief Khalsa Diwan Punjab ਦੇ ਵਿਚਾਲੇ ਵੱਖ-ਵੱਖ ਸਿੱਖ ਜਥੇਬੰਦੀਆਂ ਅਤੇ ਸਿੰਘ ਸਭਾਵਾਂ ਦੇ ਵੱਲੋਂ ਗੁਰਮਤਿ ਅਤੇ ਪੰਜਾਬੀ ਭਾਸ਼ਾ ਦੇ ਪ੍ਰਸਾਰ ਦੇ ਕੇਂਦਰੀ ਸੰਗਠਨ ਵਜੋਂ ਜਾਣਿਆ ਜਾਂਦਾ ਹੈ। Chief Khalsa Diwan ਇੱਕ ਗੈਰ ਸਿਆਸੀ ਜਮਾਤ ਹੈ ਜਿਸ ਦਾ ਵਾਬਸਤਾ ਧਾਰਮਿਕ, ਸਿੱਖਿਆ ਅਤੇ ਸੱਭਿਆਚਾਰਕ ਮੁੱਦਿਆਂ ਦੇ ਨਾਲ ਹੈ। 19 ਅਗਸਤ 1902 ਵਾਲੇ ਦਿਨ ਇੱਕ ਇਕੱਠ ਨੇ ਪੰਥ ਅਤੇ ਪੂਰੇ ਪੰਥ ਦੇ ਇੱਕ ਸੈਂਟਰਲ ਜਥਾ ਬਣਾਉਣ ਵਾਸਤੇ ਇੱਕ ਸਬ ਕਮੇਟੀ ਕਾਇਮ ਕੀਤੀ ਸੀ, ਜਿਸ ਨੇ ਇਸ ਦਾ ਵਿਧਾਨ ਬਣਾਉਣਾ ਸੀ। 21 ਸਤੰਬਰ 1902 ਵਾਲੇ ਦਿਨ Chief Khalsa Diwan ਦਾ ਵਿਧਾਨ ਪਾਸ ਕੀਤਾ ਗਿਆ। 30 ਅਕਤੂਬਰ 1902 ਵਾਲੇ ਦਿਨ ਇਸ ਵਿਧਾਨ ਨੂੰ ਲਾਗੂ ਕਰ ਦਿੱਤਾ ਗਿਆ। ਭਾਈ ਅਰਜਨ ਸਿੰਘ ਬਾਗੜੀਆਂ ਇਸ ਦੇ ਪ੍ਰਧਾਨ ਰਹੇ ਸਭ ਤੋਂ ਪਹਿਲਾਂ। ਸਰਦਾਰ ਸਮੁੰਦਰ ਸਿੰਘ ਮਜੀਠੀਆ ਸਕੱਤਰ ਬਣੇ ਅਤੇ ਸੋਢੀ ਸੁਜਾਨ ਸਿੰਘ ਐਡੀਸ਼ਨਲ ਸਕੱਤਰ ਵਜੋਂ ਥਾਪੇ ਗਏ ਅਤੇ ਸੰਸਥਾ ਨਿਰੰਤਰ ਆਪਣੀਆਂ ਸੇਵਾਵਾਂ ਦਿੰਦੀ ਰਹੀ। 21 ਸਤੰਬਰ 1922 ਵਾਲੇ ਦਿਨ ਦੇ ਇਤਿਹਾਸ ਦੀ ਗੱਲ ਕਰਦੇ ਹਾਂ। ਬੱਬਰਾਂ ਨੇ ਬ੍ਰਿਟਿਸ਼ ਫੌਜ ਦੇ ਵਿੱਚ ਭਾਰਤੀ ਜੋ ਸਿੱਖ ਸੀਗੇ, ਬੱਬਰ ਅਕਾਲੀਆਂ ਨੇ ਸੰਘਰਸ਼ ਦੇ ਵਿੱਚ ਉਹਨਾਂ ਨੂੰ ਸ਼ਾਮਲ ਹੋਣ ਦੀ ਅਪੀਲ ਕੀਤੀ। ਇਹ ਅਪੀਲ ਬੱਬਰਾਂ ਦੇ ਵੱਲੋਂ ਬੱਬਰ ਅਕਾਲੀ ਦੁਆਬਾ ਅਖਬਾਰ ਰਾਹੀਂ ਕੀਤੀ ਗਈ ਸੀ। ਬੱਬਰ ਅਕਾਲੀ ਜਥੇਬੰਦੀ ਇੱਕ ਅਜਿਹੀ ਲਹਿਰ ਸੀ ਜੋ ਸਾਲ 1921 ਦੇ ਵਿੱਚ ਅਕਾਲੀ ਲਹਿਰ ਦੀ ਮੁੱਖ ਧਾਰਾ ਤੋਂ ਟੁੱਟ ਕੇ ਹੋਂਦ ਦੇ ਵਿੱਚ ਆਈ ਸੀ। ਇਹ ਖਾੜਕੂ ਸਿੱਖਾਂ ਦਾ ਇੱਕ ਅਜਿਹਾ ਗਰੁੱਪ ਸੀਗਾ ਜਿਨ੍ਹਾਂ ਦੀਆਂ ਸਰਗਰਮੀਆਂ ਗਰਮ ਦਲੀਆਂ ਦੇ ਨਾਮ ਦੇ ਨਾਲ ਜਾਣੀਆਂ ਜਾਂਦੀਆਂ ਸੀਗੀਆਂ। ਅਕਾਲੀ ਲਹਿਰ ਅਹਿੰਸਾ ਦੇ ਪੁਜਾਰੀਆਂ ਦੀ ਆਜ਼ਾਦੀ ਦੀ ਲਹਿਰ ਮੰਨੀ ਜਾਂਦੀ ਸੀ ਅਤੇ ਦੂਜੇ ਪਾਸੇ ਬੱਬਰ ਅਕਾਲੀਆਂ ਦੀ ਇਹ ਲਹਿਰ ਦਾ ਟੀਚਾ ਸੀਗਾ ਹਥਿਆਰਬੰਦ ਸੰਘਰਸ਼, ਜਿਸ ਰਾਹੀਂ ਉਹਨਾਂ ਦਾ ਮਕਸਦ ਅੰਗਰੇਜ਼ ਅਫਸਰਾਂ, ਉਹਨਾਂ ਦੇ ਜੋ ਵੀ ਚੇਲੇ ਚਪਾਟੇ ਹੁੰਦੇ ਸੀ ਅਤੇ ਉਸ ਤੋਂ ਇਲਾਵਾ ਅੰਗਰੇਜ਼ਾਂ ਦੇ ਸੂਈਆਂ ਤੱਕ ਆਪਣੀ ਨਿਗਾਹ ਰੱਖਣੀ ਅਤੇ ਉਹਨਾਂ ਨੂੰ ਸਬਕ ਸਿਖਾਉਣਾ ਸੀਗਾ। ਬੱਬਰ ਅਕਾਲੀ ਉਸ ਵਕਤ ਦੀ ਆਜ਼ਾਦ ਹਿੰਦ ਫੌਜ ਇੱਕ ਪਾਸੇ ਹੁੰਦੀ ਸੀ ਅਤੇ ਉਸ ਤੋਂ ਇਲਾਵਾ 10 ਤਰੀਕੇ ਦੇ ਹੋਰ ਗੁੱਟ ਇੱਕ ਪਾਸੇ, ਤੇ ਬੱਬਰ ਅਕਾਲੀਆਂ ਦਾ ਨਾਮ ਪੂਰੀ ਲਹਿਰ ਦੇ ਵਿੱਚ, ਆਜ਼ਾਦੀ ਵਾਲੀ ਲਹਿਰ ਦੇ ਵਿੱਚ ਵੀ ਗਿਣਿਆ ਜਾਂਦਾ ਹੈ। ਅੱਗੇ ਵਧਾਂਗੇ। 21 ਸਤੰਬਰ 1960 ਵਾਲੇ ਦਿਨ 11 ਵਰਿਆਂ ਦੇ ਇੱਕ ਸਿੱਖ ਬੱਚੇ ਕਾਕਾ ਇੰਦਰਜੀਤ ਸਿੰਘ ਨੂੰ ਕਰਨਾਲ ਵਿਖੇ ਇੱਕ ਖੂਹ ਦੇ ਵਿੱਚ ਜ਼ਬਰਦਸਤੀ ਸੁੱਟ ਦਿੱਤਾ ਗਿਆ ਸੀ ਅਤੇ ਸ਼ਹੀਦ ਕਰ ਦਿੱਤਾ ਗਿਆ। ਉਸ ਦਾ ਜੁਰਮ ਸਿਰਫ ਇੰਨਾ ਹੀ ਸੀ ਕਿ ਉਸਨੇ ਪੰਜਾਬੀ ਸੂਬਾ ਜ਼ਿੰਦਾਬਾਦ ਦਾ ਨਾਅਰਾ ਲਗਾਇਆ ਸੀ। 1960 ਸਾਲ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਉਸ ਦੌਰਾਨ ਪੰਜਾਬ ਸਰਕਾਰ ਅਤੇ ਵਿਖਾਵਾਕਾਰੀਆਂ ਦੇ ਵਿਚਾਲੇ ਪੰਜਾਬੀ ਸੂਬੇ ਨੂੰ ਲੈ ਕੇ ਆਪਸ ਦੇ ਵਿੱਚ ਆਪਸੀ ਖਿੱਚਾਤਾਣ ਪੂਰੇ ਜ਼ੋਰਾਂ ਦੇ ਉੱਤੇ ਚੱਲ ਰਹੀ ਸੀ। ਪੰਜਾਬੀ ਸੂਬੇ ਦੇ ਨਾਅਰੇ ਦੇ ਉੱਪਰ ਲਗਾਈ ਗਈ ਪਾਬੰਦੀ ਦੇ ਵਿਰੁੱਧ ਕਈ ਸਿੱਖਾਂ ਦੇ ਵੱਲੋਂ ਆਵਾਜ਼ ਬੁਲੰਦ ਕੀਤੀ ਗਈ। ਮਾਸਟਰ ਤਾਰਾ ਸਿੰਘ ਨੇ ਆਵਾਜ਼ ਉਠਾਈ ਸੀ ਤਾਂ ਉਹਨਾਂ ਨੂੰ ਉਹਨਾਂ ਦੇ ਜਥੇ ਸਮੇਤ 10 ਮਈ 1954 ਨੂੰ ਅੰਮ੍ਰਿਤਸਰ ਸਾਹਿਬ ਵਿਖੇ ਗ੍ਰਿਫਤਾਰ ਕਰ ਲਿੱਤਾ ਗਿਆ। ਇਸ ਮੋਰਚੇ ਦੇ ਵਿੱਚ 10,000 ਦੇ ਕਰੀਬ ਸਿੱਖਾਂ ਨੇ ਆਪਣੇ ਵੱਲੋਂ ਜੇਲ੍ਹਾਂ ਦੇ ਵਿੱਚ ਜਾ ਕੇ ਆਪਣਾ ਰੋਸ ਜ਼ਾਹਿਰ ਕੀਤਾ, ਆਪਣੀਆਂ ਗ੍ਰਿਫਤਾਰੀਆਂ ਦਿੱਤੀਆਂ ਸੀ, ਜਿਸ ਤੋਂ ਬਾਅਦ ਵੀ ਇਹ ਮੋਰਚਾ ਬਾਦਸਤੂਰ ਜਾਰੀ ਰਿਹਾ। ਆਖਰ ਕਾਂਗਰਸ ਦੀ ਸਰਕਾਰ ਸਿੱਖਾਂ ਦੇ ਰੋਹ ਅੱਗੇ ਝੁਕੀ। ਮੁੱਖ ਮੰਤਰੀ ਭੀਮ ਸੈਨ ਸੱਚਰ ਨੇ ਪੰਜਾਬੀ ਸੂਬਾ ਜ਼ਿੰਦਾਬਾਦ ਕਹਿਣ ਦੇ ਉੱਤੇ ਆਪਣੇ ਵੱਲੋਂ ਇਹ ਪਾਬੰਦੀ ਲਗਾਈ। ਪਾਬੰਦੀ ਲਗਾ ਤਾਂ ਦਿੱਤੀ, ਪਾਬੰਦੀ ਲਗਾਉਣ ਤੋਂ ਬਾਅਦ ਜਿਸ ਤਰੀਕੇ ਦੇ ਨਾਲ ਰੋਸ ਨਜ਼ਰ ਆਇਆ ਸਿੱਖਾਂ ਦਾ, ਪਾਬੰਦੀ ਜਿਸ ਵੇਲੇ ਹਟੀ ਸੀ ਉਸ ਵੇਲੇ ਵੀ ਕਈ ਪੁਲਿਸ ਵਾਲਿਆਂ ਦੇ ਵੱਲੋਂ ਤਸ਼ੱਦਦ ਕੀਤੀਆਂ ਜਾਂਦੀਆਂ ਸੀਗੀਆਂ ਜੋ ਲੋਕ ਇਸ ਸੰਘਰਸ਼ ਦੇ ਵਿੱਚ ਜੁੜੇ ਹੋਏ ਸੀ, ਕਿਉਂਕਿ ਪਾਬੰਦੀ ਹਟੀ ਸੀ। ਪਾਬੰਦੀ ਕਿਹਨਾਂ ਸ਼ਰਤਾਂ ਦੇ ਉੱਤੇ ਹਟਾਈ ਗਈ ਸੀ ਅਤੇ ਸੂਬੇ ਨੂੰ ਬਣਾਉਣ ਦੇ ਲਈ ਜੋ ਕੁਝ ਸਰਕਾਰਾਂ ਨੇ ਉਸ ਵੇਲੇ ਸ਼ਰਤਾਂ ਰੱਖੀਆਂ ਸੀ, ਬੋਲੀ ਦੇ ਆਧਾਰ ਦੇ ਉੱਤੇ ਸੂਬਾ ਪੰਜਾਬ ਨਹੀਂ ਬਣਾਇਆ ਜਾ ਰਿਹਾ ਸੀ, ਨਹੀਂ ਸਰਹੱਦਾਂ ਉਵੇਂ ਬਣਾਈਆਂ ਜਾ ਰਹੀਆਂ ਸੀ, ਜਿਸ ਨੂੰ ਲੈ ਕੇ ਨਿਰੰਤਰ ਇਹ ਰੋਸ ਪ੍ਰਦਰਸ਼ਨ ਜਾਰੀ ਰਿਹਾ। 11 ਵਰਿਆਂ ਦੇ ਬੱਚੇ ਦੀ ਮੌਤ ਅੱਜ ਦੇ ਹੀ ਦਿਨ ਹੁੰਦੀ ਹੈ। ਭਾਵੇਂ ਕਿ ਉਸ ਤੋਂ ਬਾਅਦ ਇਸ ਪੂਰੇ ਮੋਰਚੇ ਦੇ ਵਿੱਚ ਸਰਕਾਰ ਨੇ ਇਸ ਨਾਅਰੇ ਤੋਂ ਪਾਬੰਦੀ ਹਟਾ ਤਾਂ ਲਈ, ਲੇਕਿਨ ਉਹਨਾਂ ਨੌਜਵਾਨਾਂ ਦਾ ਕੀ ਜਿਨ੍ਹਾਂ ਨੇ ਸ਼ਹਾਦਤਾਂ ਹਾਸਲ ਕੀਤੀਆਂ ਸੀ। ਅੱਜ ਦੇ ਇਤਿਹਾਸ ਦੇ ਵਿੱਚ ਬਸ ਇੰਨਾ ਹੀ। ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।